ਸਤਿ ਸ਼੍ਰੀ ਅਕਾਲ ਜੀ। ਬੀਜੇਪੀ ਬਹੁਤ ਵਧੀਆ ਕੰਮ ਕਰ ਰਹੀ ਆ, ਜਿੰਨੇ ਵੀ ਗੁੰਡੇ ਸੀ ਉਹਨਾਂ ਨੂੰ ਸੁਧਾਰ ਕਰ ਰਹੀ ਆ, ਨੱਥ ਪਾ ਰਹੀ ਆ। ਦੇਖੋ, ਇਹਨਾਂ ਨੇ 25 ਬੰਦਿਆਂ ਨੂੰ ਜੁਆਇਨ ਕਰਵਾਈ, ਉਹਨਾਂ ਦੇ ਵਿੱਚੋਂ 23 ਬੰਦਿਆਂ ਦੇ ਕੇਸ ਖਤਮ ਹੋ ਗਏ, ਕਿਉਂਕਿ ਸਬੂਤ ਜਿਹੜੀ ਏਜੰਸੀਆਂ ਕੰਮ ਕਰ ਰਹੀਆਂ ਸੀ ਪਿੱਛੇ, ਉਹਨਾਂ ਨੂੰ ਸਬੂਤ ਨਹੀਂ ਮਿਲ ਰਹੇ ਸੀ। ਜਦੋਂ ਹੀ ਉਹਨਾਂ ਨੇ ਪਾਰਟੀ ਜੁਆਇਨ ਕੀਤੀ, ਉਦੋਂ ਹੀ ਉਹਨਾਂ ਨੂੰ ਸਬੂਤ ਮਿਲ ਗਏ, ਠੀਕ ਹੈ ਨਾ? ਇਸ ਕਰਕੇ ਸਾਰੇ ਬੰਦਿਆਂ ਨੂੰ ਬੀਜੇਪੀ ਜੁਆਇਨ ਕਰਨੀ ਚਾਹੀਦੀ ਆ, ਉਹਨਾਂ ਦੇ ਕੇਸ ਖਤਮ ਹੋਣਗੇ ਨਾਲ ਦੀ ਨਾਲ, ਠੀਕ ਹੈ ਨਾ? ਅਜੀਤ ਪਵਾਰ ਦਾ 70,000 ਕਰੋੜ ਦਾ ਘੁਟਾਲਾ, ਮੋਦੀ ਸਾਹਿਬ ਨੇ ਰੌਲਾ ਪਾ ਛੱਡਿਆ, ਠੀਕ ਹੈ ਨਾ? ਉਹ ਹਿਮੰਤ ਬਿਸਵਾ ਸਰਮਾ ਜੋ ਉਹਦਾ ਨਾਂ, ਉਹ ਬੰਦੇ ਦੇ ਕੇਸ ਸੀਗੇ, ਕੋਈ ਚੱਕਰ ਨਹੀਂ। ਅੱਜ ਕੋਈ ਵੀ ਬੰਦਾ ਬੀਜੇਪੀ ਜੁਆਇਨ ਕਰਦਾ ਨਾ, ਉਹਦੇ ਸਾਰੇ ਕੇਸ ਜਿਹੜੇ ਆ ਉਹ ਰਫਾ ਦਫਾ ਹੋ ਜਾਂਦੇ ਆ। ਆਪਾਂ ਉਸ ਚੀਜ਼ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੇ। ਆ ਮੋਦੀ ਜੀ ਫਲਾਨਾ, ਇਧਰੋਂ ਉਹ ਕੋਈ ਮੋਦੀ ਜੀ ਨੂੰ ਗਾਲਾਂ ਕੱਢੀ ਜਾਂਦਾ, ਕੋਈ ਉਹ ਕਿਸੇ ਆਪੋਜੀਸ਼ਨ ਦੇ ਵਿੱਚ ਬੰਦੇ ਬੈਠੇ ਨੂੰ ਗਾਲਾਂ ਕੱਢੀ ਜਾਂਦਾ। ਪਰਪਸ ਕਿਸੇ ਦਾ ਕੋਈ ਨਹੀਂਗਾ, ਆਪਣਾ ਟਾਈਮ ਪਾਸ ਚੱਲੀ ਜਾਂਦਾ, ਠੀਕ ਹੈ ਨਾ? ਫਿਗਰ ਛੋਟੀ ਨਹੀਂ ਹੈ, 25 ਦੇ ਵਿੱਚੋਂ 23 ਬੰਦਿਆਂ ਦੇ ਕੇਸ ਮਾਫ ਹੋ ਗਏ, ਸੌਰੀ, ਮਾਫ ਕਹਿ ਲਓ ਕਿ ਰਫਾ ਦਫਾ ਹੋ ਗਏ, ਕੁਝ ਵੀ ਕਹਿ ਲਓ, ਹਟਾ ਦਿੱਤੇ ਗਏ, ਏਜੰਸੀਆਂ ਨੇ ਆਪਣਾ ਵਿਡਰਾਅ ਕਰ ਲਏ ਕੇਸ। ਬਹੁਤ ਵੱਡੇ ਮੁੱਦੇ ਆ, ਆਪਣਾ ਭਵਿੱਖ ਇਹਨਾਂ ਚੀਜ਼ਾਂ ਤੇ ਟਿਕਿਆ ਹੋਇਆ। ਬੀਜੇਪੀ ਜੋ ਕੁਝ ਕਰ ਰਹੀ ਆ, ਜੋ ਪਾਲਿਸੀਆਂ ਲੈ ਕੇ ਆ ਰਹੀ ਆ, ਜੋ ਕੁਝ ਅੱਗੇ ਹੋਣ ਵਾਲਾ, ਠੀਕ ਹੈ ਨਾ? ਕਿਉਂਕਿ ਦੁਨੀਆ ਜੋ ਗਲੋਬਲ ਵਿਲੇਜ ਬਣਨ ਵਾਲਾ, ਆਲਮੋਸਟ ਰੋਡ ਨੈਟਵਰਕ ਚਾਲੂ ਹੋ ਰਹੇ ਆ ਦੁਨੀਆ ਦੇ, ਤਾਂ ਬਹੁਤ ਕੁਝ ਹੋਈ ਜਾਂਦਾ। ਜੋ ਇਹਨਾਂ ਦੀਆਂ ਪਾਲਿਸੀਜ਼ ਨੇ, ਉਹਨਾਂ ਦੇ ਵਿੱਚ ਕੁਝ ਵੀ ਅਸੀਂ ਦਾ ਉਹ ਨਹੀਂ ਹੈ ਕਿ ਕੋਈ ਚੀਜ਼ ਅਸੀਂ ਸੋਚ ਕੇ ਕਰ ਰਹੇ ਹਾਂ ਜਾਂ ਕੁਝ, ਬਸ ਆਪੋ ਧਾਪੀ ਪਈ ਹੋਈ ਆ। ਆਪਣੇ ਬੰਦੇ ਨੂੰ ਟੈਂਡਰ ਦੇ ਕੇ ਖਾ ਪੀ ਲਓ। ਉਹ ਗੁਜਰਾਤ ਦੇ ਵਿੱਚ ਪੁਲ ਡਿੱਗਿਆ, ਬੋਲਿਆ ਕੋਈ ਉਸ ਚੀਜ਼ ਤੇ ਕੋਈ ਕੁਛ? ਉਹ ਸਾਰੇ ਆਪਣਾ ਟਾਈਮ ਪਾਸ ਲੱਗੇ ਹੋਏ ਆ। ਧੰਨਵਾਦ।